ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 14 ਤੋਂ 17 ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਕਿਉਂਕਿ ਲਗਾਤਾਰ ਪੰਜਾਬ ਅਤੇ ਹੁਣ ਨਾਲ ਲੱਗਦੇ ਇਲਾਕਿਆਂ ਵਿੱਚ ਹਲਕਾ ਦਰਮਿਆਨੇ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ ਤੇ 13 ਤਰੀਕ ਨੂੰ ਬਾਅਦ ਦੁਪਹਿਰ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ। ਵੈਸੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਖਾਸ ਤੌਰ 'ਤੇ ਸਾਨੂੰ ਦੁਆਬੇ ਦੇ ਇਲਾਕੇ ਵਿੱਚ ਜਿਹੜਾ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਨਾਂ ਇਲਾਕਿਆਂ ਦੇ ਟੁੱਟਵੇਂ ਰੂਪ ਦੇ ਵਿੱਚ ਸਾਨੂੰ ਮੀਂਹ ਦੇਖਣ ਨੂੰ ਮਿਲਿਆ। ਅਜਿਹਾ ਨਹੀਂ ਸੀ ਕਿ ਬਹੁਤ ਸਾਰੇ ਇਲਾਕੇ ਵਿੱਚ ਮੀਂਹ ਹੋਇਆ। ਅਤੇ ਦੱਖਣੀ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਮਾਨਸਾ, ਬਠਿੰਡਾ, ਮਲੋਟ ਤੋਂ ਨੇੜੇ ਤੇੜੇ ਕੁਛ ਕੁ ਇਲਾਕਿਆਂ ਵਿੱਚ ਸਾਨੂੰ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰਿਓ ਬੀਤੀ ਕੱਲ੍ਹ ਤੁਹਾਡੇ ਇਲਾਕੇ ਵਿੱਚ ਮੀਂਹ ਹੋਇਆ ਜਾਂ ਨਹੀਂ, ਤਾਪਮਾਨ ਕਿਵੇਂ ਦੇ ਸਨ। ਪਰ ਬਹੁਤੇ ਇਲਾਕੇ ਵਿੱਚ ਮੀਂਹ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਥੋੜ੍ਹੀ ਬਹੁਤੀ ਗਿਰਾਵਟ ਦੇਖਣ ਨੂੰ ਮਿਲੀ, ਗਰਮੀ ਤੋਂ ਰਾਹਤ ਮਿਲੀ। ਹੁਣ ਆਪਾਂ ਗੱਲ ਕਰਾਂਗੇ 14 ਤੋਂ 17 ਤੱਕ ਜਿਹੜੇ ਮੀਂਹ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਦੋਂ ਹਾਲਾਤ ਨੇ, ਕੀ ਬੂੰਦਾਬਾਂਦੀ ਹੋਵੇਗੀ, ਤਾਂ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਅੱਜ 14 ਤਰੀਕ ਦਾ ਮੌਸਮ ਸਾਫ਼ ਹੈ। ਇੱਕ ਪੱਛਮੀ ਸਿਸਟਮ ਬਣ ਰਿਹਾ ਜੋ ਕਿ ਪੰਜਾਬ ਦੇ ਵਿੱਚ ਬਾਅਦ ਦੁਪਹਿਰ ਐਂਟਰ ਕਰ ਸਕਦਾ, ਜਿਸ ਦੇ ਨਾਲ ਜਿਹੜੇ ਮੇਨ ਜ਼ਿਲ੍ਹੇ ਆਉਣਗੇ ਫਰੀਦਕੋਟ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਨੇੜੇ ਤੇੜੇ ਦੇ 30-40 ਕਿਲੋਮੀਟਰ ਦੇ ਇਲਾਕੇ ਵਿੱਚ ਬੱਦਲਵਾਈ ਪਹੁੰਚੇਗੀ। ਪਰ ਇਹਦੇ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਵਿੱਚ ਦੇਵਾਂਗੇ, ਕਿਉਂਕਿ ਹਾਲੇ ਸਿਸਟਮ ਪੰਜਾਬ ਤੋਂ ਕਾਫੀ ਦੂਰ ਨੇ। ਫਿਲਹਾਲ ਪੰਜਾਬ ਦਾ ਮੌਸਮ ਅੱਜ ਸਾਫ਼ ਰਹੇਗਾ, 45 ਡਿਗਰੀ ਤੋਂ ਤਾਪਮਾਨ ਉੱਪਰ ਹੀ ਰਹਿਣਗੇ। ਗਰਮੀ ਅਤੇ ਲੋ ਦਾ ਅਲਰਟ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ। ਅਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਅਲਰਟ ਦੀ, ਯਾਨੀ ਕਿ 14 ਤੋਂ 17 ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਂ 14 ਤਰੀਕ ਨੂੰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਮੌਸਮ ਦੇ ਵਿੱਚ ਹਲਕੀ ਗਰਜ ਚਮਕ ਦੇਖਣ ਨੂੰ ਮਿਲੇਗੀ। ਉੱਪਰੋਂ ਰੈੱਡ ਅਲਰਟ ਵੀ ਜਾਰੀ ਹੈ, ਜਿਹਦੇ ਵਿੱਚ ਗਰਜ ਚਮਕ ਮੀਂਹ ਦੀ ਉਮੀਦ ਕੀਤੀ ਜਾਵੇ ਤਾਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਯਾਨੀ ਕਿ ਚੰਡੀਗੜ੍ਹ ਅਤੇ ਖਰੜ ਦੇ ਇਲਾਕੇ, ਮੋਹਾਲੀ ਦੇ ਇਲਾਕੇ, ਕੁਰਾਲੀ ਦੇ ਇਲਾਕੇ, ਇਹਨਾਂ ਵਿੱਚ ਗਰਜ ਚਮਕ ਬਾਅਦ ਦੁਪਹਿਰ ਦੇਖਣ ਨੂੰ ਮਿਲੇਗੀ। ਉਸ ਤੋਂ ਇਲਾਵਾ ਔਰੇਂਜ ਅਲਰਟ ਤੁਸੀਂ ਸੈਂਟਰ ਵਾਲੀ ਬੈਲਟ ਵਿੱਚ ਦੇਖ ਹੀ ਚੁੱਕੇ ਹੋ ਕਿ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਅਤੇ ਨੇੜੇ ਤੇੜੇ ਅਗਰ ਨਵਾਂਸ਼ਹਿਰ ਦੇਖ ਲਈਏ ਆਪਾਂ, ਮੋਗਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, SAS ਨਗਰ, ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਨੇੜੇ ਤੇੜੇ ਦੇ ਬਹੁਤੇ ਇਲਾਕਿਆਂ ਵਿੱਚ ਸਾਨੂੰ ਔਰੇਂਜ ਅਲਰਟ ਮੀਂਹ ਗਰਮੀ ਦਾ ਦੇਖਣ ਨੂੰ ਮਿਲੇਗਾ, ਗਰਮ ਇਲਾਕਾ ਬਣਿਆ ਰਹੇਗਾ। ਅਗਰ ਗੱਲ ਕੀਤੀ ਜਾਵੇ ਮੇਨ ਤੌਰ 'ਤੇ ਤਾਂ ਤਰਨਤਾਰਨ ਜਿਹੜੀ ਆਹ ਬੈਲਟ ਹੈ, ਠੀਕ ਹੈ ਜੀ, ਇਹਦੇ ਵਿੱਚ ਸਾਨੂੰ ਰੈੱਡ ਅਲਰਟ ਹੈ ਜੀ। ਅੱਜ ਬਹੁਤ ਜ਼ਿਆਦਾ ਗਰਮੀ ਪੈਣ ਦੀ ਉਮੀਦ ਹੈ। ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਫਰੀਦਕੋਟ, ਇਹਨਾਂ ਵਿੱਚ ਅੱਜ ਵੀ ਗਰਮ ਰਾਤ ਹੀ ਦੇਖਣ ਨੂੰ ਮਿਲੇਗੀ। ਦਿਨ ਦੇ ਵੇਲੇ ਬਹੁਤ ਜ਼ਿਆਦਾ ਗਰਮੀ ਪਵੇਗੀ। ਅਤੇ ਹੁਣ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 15 ਅਤੇ 16 ਜੂਨ ਨੂੰ, 15-16 ਜੂਨ ਨੂੰ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੁਸੀਂ ਦੇਖੋਗੇ 15 ਤਰੀਕ ਨੂੰ ਮੌਸਮ ਜਿਹੜਾ ਔਰੇਂਜ ਅਲਰਟ ਸੀ ਉਹ ਯੈਲੋ ਅਲਰਟ ਵਿੱਚ ਕਨਵਰਟ ਹੋ ਜਾਵੇਗਾ। ਨਾਲ ਦੀ ਨਾਲ ਬੱਦਲਵਾਈ ਸਿਸਟਮ ਜਿਹੜੇ ਆਉਣਗੇ, ਪੂਰਬ ਸਿਸਟਮ, ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਦਾ ਜ਼ਿਲ੍ਹਾ ਹੋ ਗਿਆ ਜੀ ਪੂਰਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਪਟਿਆਲਾ, ਇਹਨਾਂ ਵਿੱਚ ਗਰਜ ਚਮਕ ਕਰ ਸਕਦੇ ਨੇ। ਬਾਕੀ ਇਲਾਕਿਆਂ ਦਾ ਮੌਸਮ ਗਰਮ ਰਹੇਗਾ। ਅਤੇ ਮੇਨ ਤੌਰ ਦੀ ਗੱਲ ਕੀਤੀ 16 ਤਰੀਕ ਨੂੰ, 16 ਤਰੀਕ ਨੂੰ ਬਹੁਤ ਵੱਡੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਜੋ ਔਰੇਂਜ ਅਲਰਟ ਸੀ ਉਹ ਕਿਤੇ ਨਾ ਕਿਤੇ ਘਟ ਕੇ ਥੋੜ੍ਹੇ ਬਹੁਤੇ ਤਾਪਮਾਨ ਅੰਡਰ ਕੰਟਰੋਲ ਆ ਜਾਣਗੇ ਅਤੇ ਗਰਜ ਚਮਕ ਫੇਰ ਤੋਂ ਸਾਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਹੁੰਦੀ ਦਿਖਾਈ ਦੇਵੇਗੀ। ਯਾਨੀ ਕਿ ਮੇਨ ਤੌਰ 'ਤੇ ਸਾਨੂੰ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ। ਅਤੇ ਹੁਣ ਆਪਾਂ ਗੱਲ ਕਰੀਏ 17 ਤਰੀਕ ਦੀ ਕਿ 17 ਤਰੀਕ ਨੂੰ ਮੌਸਮ ਕਿਵੇਂ ਦਾ ਰਹੇਗਾ। 17 ਤਰੀਕ ਨੂੰ ਵੀ ਸੇਮ ਹਾਲਾਤ ਨੇ। ਤੁਸੀਂ ਦੇਖ ਰਹੇ ਹੋ ਕਿ 17 ਤਰੀਕ ਨੂੰ ਫਿਰ ਤੋਂ ਪੂਰਬੀ ਬੈਲਟ ਜਿਹੜੀ ਹਿਮਾਚਲ ਨੂੰ ਟੱਚ ਕਰ ਰਹੀ ਹੈ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਵਿੱਚ ਫਿਰ ਤੋਂ ਗਰਜ ਚਮਕ ਦਾ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਬਾਕੀ ਜ਼ਿਲ੍ਹਿਆਂ ਲਈ ਕੋਈ ਵੱਡਾ ਅਲਰਟ ਨਹੀਂ ਹੈ, ਯਾਨੀ ਕਿ ਗਰਮੀ ਨੂੰ ਹੁਣ ਠੱਲ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਹੈ, ਤੁਸੀਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਬੀਤੀ ਕੱਲ੍ਹ ਬਾਰਿਸ਼ ਹੋਈ ਸੀ ਜਾਂ ਨਹੀਂ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਅਗਲੀਆਂ ਜਾਣਕਾਰੀ ਲੈ ਕੇ ਜਲਦ ਮਿਲਦੇ ਆ, ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।